ਇਸ ਤੋਂ ਬਾਅਦ ਚਿਹਰੇ ਦੇ ਹਾਵ ਭਾਵ ਬਦਲ ਗਏ ਨੇ। ਕਿਸਾਨਾਂ ਨੂੰ ਹੁਣ ਘੱਟ ਝਾੜ ਦਾ ਖਦਸ਼ਾ, ਡਰ ਹੈ, ਜਿਸ ਕਾਰਨ ਕਿਸਾਨਾਂ ਦੇ ਚਿਹਰੇ ਜਿਹੜੇ ਨੇ ਉਹ ਮੁਰਝਾਏ ਹੋਏ ਨੇ। ਤਾਂ ਖੇਤਾਂ 'ਚ ਫਸਲ ਖੜੀ ਹੋਈ ਹੈ ਜੋ ਵਿਸ ਚੁੱਕੀ ਹੈ, ਕਿਸਾਨ ਪਰੇਸ਼ਾਨ ਨੇ। ਮੌਸਮ ਨੇ ਮਿਜਾਜ਼ ਬਦਲ ਲਿਆ ਹੈ, ਤਾਂ ਕਿਸਾਨਾਂ ਦੇ ਉੱਤੇ ਇਹ ਮੌਸਮ ਦੀ ਮਾਰ ਪਈ ਹੈ, ਜਿਸ ਤੋਂ ਬਾਅਦ ਅੰਨਦਾਤਾ ਪਰੇਸ਼ਾਨ ਹੈ ਕਿ ਆਖਿਰ ਹੁਣ ਮੌਸਮ ਅੱਗੇ ਕੀ ਕੀਤਾ ਜਾਵੇ। ਤਾਂ ਕਿਸਾਨ ਪਰੇਸ਼ਾਨ ਨੇ। ਹਾਲਾਂਕਿ ਗਰਮੀ ਤੋਂ ਤਾਂ ਲੋਕਾਂ ਨੂੰ ਰਾਹਤ ਮਿਲੀ ਹੈ ਮੌਸਮ ਦੇ ਬਦਲਣ ਦੇ ਨਾਲ, ਮੀਂਹ ਵਰਨ ਦੇ ਨਾਲ, ਪਰ ਕਿਸਾਨਾਂ ਦੇ ਲਈ ਮੁਸ਼ਕਿਲ ਵਾਲੀ ਸਥਿਤੀ ਖੜੀ ਹੋ ਗਈ ਹੈ, ਕਿਉਂਕਿ ਫਸਲ ਪੱਕਣ ਦੀ ਕਗਾਰ ਦੇ ਉੱਤੇ ਹੈ, ਵਾਢੀ ਸ਼ੁਰੂ ਹੋ ਚੁੱਕੀ ਹੈ ਕਈ ਥਾਵਾਂ ਦੇ ਉੱਤੇ, ਤਾਂ ਕਈ ਥਾਵਾਂ ਦੇ ਉੱਤੇ ਵਾਢੀ ਅਜੇ ਸ਼ੁਰੂ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ, ਵਾਢੀ ਤੋਂ ਬਿਲਕੁਲ ਪਹਿਲਾਂ ਹੀ ਫਸਲ ਦੇ ਉੱਤੇ ਇਹ ਮਾਰ ਪਈ ਹੈ ਮੌਸਮ ਦੀ। ਤਾਂ ਅੰਨਦਾਤੇ ਦੀ ਫਿਕਰ ਵੱਧ ਗਈ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜਾਜ਼ ਬਦਲਿਆ, ਖੇਤਾਂ ਦੇ ਵਿੱਚ ਫਸਲ ਖੜੀ ਸੀ ਅੰਨਦਾਤੇ ਦੀ, ਪੱਕਣ ਦੇ ਲਈ ਤਿਆਰ ਸੀ, ਉਮੀਦ ਸੀ ਕਿ ਫਸਲਾਂ ਦੀ ਵਾਢੀ ਦੇ ਨਾਲ ਉਸ ਦਾ ਤਮਾਮ ਜੋ ਖਰਚ ਹੈ ਉਹ ਪੂਰਾ ਹੋਏਗਾ। ਤਾਂ ਮੇਰੇ ਸਹਿਯੋਗੀ ਸਰਬਜੀਤ ਰੋਲੀ ਫੋਨ ਲਾਈਨ ਦੇ ਉੱਤੇ ਜੁੜੇ ਨੇ ਮੋਗਾ ਤੋਂ। ਤਾਂ ਸਰਬਜੀਤ, ਖਾਸ ਤੌਰ ਦੇ ਉੱਤੇ ਮੌਸਮ ਨੇ ਮਿਜਾਜ਼ ਤਾਂ ਬਦਲਿਆ, ਪਰ ਫਿਕਰ ਅੰਨਦਾਤੇ ਦੀ ਵੱਧ ਗਈ ਹੈ।
ਬਿਲਕੁਲ ਅਮਨ, ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਕਣਕ ਦੀ ਫਸਲ ਆ ਮਹਿਜ 10 ਤੋਂ 15 ਦਿਨ ਦੇ ਵਿੱਚ ਜਿਹੜੀ ਵੱਢਣ ਵਾਲੀ ਹੋ ਚੁੱਕੀ ਹੈ, ਪੱਕੀ ਫਸਲ ਆ, ਤੇ ਜਿਹੜੇ ਰਾਤ ਤੋਂ ਲਗਾਤਾਰ ਜਿਹੜੀ ਬਾਰਿਸ਼ ਤੇ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਬਾਰਿਸ਼ ਪੈ ਰਹੀ ਆ, ਉਹਨੇ ਇੱਕ ਵਾਰ ਜਿਹੜੀ ਕਿਸਾਨਾਂ ਦੀ ਚਿੰਤਾ ਨੂੰ ਜਿਹੜੀ ਵਧਾ ਦਿੱਤੀ ਹੈ ਤੇ ਜਿਹੜੀਆਂ ਫਸਲਾਂ ਨੇ, ਪੱਕੀਆਂ ਫਸਲਾਂ ਜਿਹੜੀਆਂ ਹਵਾ ਵਗਣ ਕਾਰਨ ਜਿਹੜੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ। ਜੇਕਰ ਫਸਲਾਂ ਡਿੱਗਦੀਆਂ ਨੇ ਤੇ ਉਹਦੇ ਨਾਲ ਜਿੱਥੇ ਫਸਲ ਦਾ ਕਾਫੀ ਨੁਕਸਾਨ ਹੋਊਗਾ, ਉੱਥੇ ਜਿਹੜੀ ਕਣਕ ਆ ਜਦੋਂ ਇਹਨੂੰ ਵੱਢਣਾ ਪਊਗਾ ਜਾਂ ਮਸ਼ੀਨਾਂ ਚਲਾਉਣੀਆਂ ਪੈਣੀਆਂ, ਇਹਦੇ ਰੇਟ ਤੇ ਵੀ ਜਿਹੜਾ ਕਾਫੀ ਜਿਹੜਾ ਅਸਰ ਪੈਂਦਾ ਤੇ ਕਿਸਾਨ ਜਿਹੜਾ ਅੱਜ ਪੂਰੀ ਤਰ੍ਹਾਂ ਜਿਹੜਾ ਚਿੰਤਾ ਦੇ ਵਿੱਚ ਡੁੱਬਿਆ ਵਾ। ਹੁਣ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਰਾਤ ਤੋਂ ਜਿਹੜੀ ਬਾਰਿਸ਼ ਆ ਉਹ ਪੈ ਰਹੀ ਆ, ਰੁਕ ਰੁਕ ਕੇ ਬਾਰਿਸ਼ ਪੈ ਰਹੀ ਆ, ਲਗਾਤਾਰ ਤੇਜ਼ ਜਿਹੜੀਆਂ ਹਵਾਵਾਂ ਜਿਹੜੀਆਂ ਵਗ ਰਹੀਆਂ ਨੇ। ਜਦੋਂ ਹੁਣ ਬਾਰਿਸ਼ ਹੋਊਗੀ ਤਾਂ ਬਾਰਿਸ਼ ਪੈਣ ਦੇ ਨਾਲ ਨਾਲ ਜਿਹੜੀਆਂ ਫਸਲਾਂ ਨੇ ਉਹ ਇੱਕਦਮ ਜਿਹੜੀਆਂ ਡਿੱਗ ਪੈਣੀਆਂ, ਡਿੱਗਣ ਦੇ ਨਾਲ ਜਿਹੜਾ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਣ ਦਾ ਜਿਹੜਾ ਵੱਡਾ ਡਰ ਆ। ਜੀ ਅਮਨ।
ਸਰਬਜੀਤ, ਕਿਉਂਕਿ ਮੌਸਮ ਦੇ ਕਾਰਨ, ਕਿਉਂਕਿ ਬਾਰਿਸ਼ ਹੋਈ ਹੈ ਤਾਂ ਜ਼ਾਹਰ ਤੌਰ ਦੇ ਉੱਤੇ ਫਸਲ ਡਿੱਗੀ, ਝੱਖੜ ਦੇ ਨਾਲ ਡਿੱਗੀ, ਤਾਂ ਜਿਹੜੀ ਫਸਲ ਬਚ ਵੀ ਜਾਂਦੀ ਹੈ, ਜੇਕਰ ਨੁਕਸਾਨੀ ਜਾਵੇ ਤਾਂ ਦਾਣਾ ਜਿਹੜਾ ਹੈ ਉਹ ਕਾਲਾ ਪੈ ਜਾਂਦਾ ਹੈ। ਤਾਂ ਕਿਸਾਨ ਫਿਲਹਾਲ ਕੀ ਤਰਕ ਦੇ ਰਹੇ ਨੇ, ਕੀ ਮੰਗ ਰੱਖ ਰਹੇ ਨੇ ਇਸ ਸੰਬੰਧੀ?
ਬਿਲਕੁਲ ਅਮਨ, ਮੈਂ ਦੱਸਣਾ ਚਾਹੂੰਗਾ ਜਦੋਂ ਜਿਹੜੀ ਕਣਕ ਦੀ ਫਸਲ ਹੈ ਡਿੱਗਦੀ ਆ, ਇੱਥੇ ਇਹਦੇ ਨਾਲ ਜਿਹੜਾ ਦਾਣਾ ਉਹ ਸੁੰਗੜਨਾ ਸ਼ੁਰੂ ਹੋ ਜਾਂਦਾ, ਸੁੰਗੜਨ ਦੇ ਨਾਲ ਨਾਲ ਜਿਹੜਾ ਝਾੜ ਤੇ ਵੀ ਅਸਰ ਪੈਂਦਾ। ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਦਾਣਾ ਜਿਹੜਾ ਕਾਲਾ ਪੈਂਦਾ, ਕਾਲਾ ਦਾਣਾ ਜਿਹੜਾ ਵੇਚਣ 'ਚ ਵੀ ਜਿਹੜੀ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ। ਕਿਸਾਨਾਂ ਨੇ ਤਾਂ ਹਮੇਸ਼ਾ ਇਹੀ ਮੰਗ ਕਰਦੇ ਆ ਰਹੇ ਆ। ਪਹਿਲੀ ਗੱਲ ਤਾਂ ਕਿਸਾਨ ਰੱਬ ਤੋਂ ਹੀ ਇਹ ਦੁਆ ਮੰਗਦੇ ਕਿ ਜਿਹੜਾ ਅਜਿਹਾ ਨੁਕਸਾਨ ਨਾ ਹੀ ਹੋਵੇ ਸਾਡਾ ਤਾਂ ਬਹੁਤ ਚੰਗੀ ਗੱਲ ਆ। ਜੇਕਰ ਫਿਰ ਵੀ ਨੁਕਸਾਨ ਹੁੰਦਾ ਤਾਂ ਹਮੇਸ਼ਾ ਸਰਕਾਰਾਂ ਤੋਂ ਆਸ ਜ਼ਰੂਰ ਰੱਖੀ ਜਾਂਦੀ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਕਿ ਸਾਡਾ ਨੁਕਸਾਨ ਹੁੰਦਾ। ਇਸੇ ਤਰ੍ਹਾਂ ਲਗਾਤਾਰ ਜਿਹੜੇ ਕਿਸਾਨ ਆ ਨੁਕਸਾਨ ਦੀ ਭਰਵਾਰੀ ਜ਼ਰੂਰ ਮੰਗਦੇ, ਪਰ ਜੇ ਦੇਖਿਆ ਜਾਵੇ ਗਰਾਊਂਡ ਜ਼ੀਰੋ ਤੇ ਕਿਸਾਨ ਸਰਕਾਰਾਂ ਤੋਂ ਨਾ ਖੁਸ਼ ਵੀ ਨਜ਼ਰ ਆਉਂਦੇ ਆ, ਕਿਉਂਕਿ ਜਿਹੜੇ ਮੁਆਵਜ਼ੇ ਆ ਜਿਹੜੇ ਲੋੜਵੰਦ ਕਿਸਾਨਾਂ ਨੂੰ ਨਹੀਂ ਮਿਲਦੇ। ਜੀ
ਸਰਬਜੀਤ, ਇੱਕ ਇਹ ਵੀ ਚੀਜ਼ ਜਾਣਨਾ ਚਾਹਾਂਗਾ, ਅਸੀਂ ਤਸਵੀਰਾਂ ਵੇਖ ਰਹੇ ਹਾਂ ਕਿ ਜਿਹੜੀ ਫਸਲ ਹੈ ਉਹ ਕਈ ਥਾਵਾਂ ਦੇ ਉੱਤੇ ਪੂਰੀ ਤਰੀਕੇ ਦੇ ਨਾਲ ਵਿਛ ਚੁੱਕੀ ਹੈ। ਅੰਦਾਜ਼ਨ ਜੇਕਰ ਮੋਗਾ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੈ ਕਿਸਾਨਾਂ ਦਾ ਹੋਇਆ ਹੈ, ਕਿੰਨੇ ਕੁ ਏਕੜ ਦੀ ਜਿਹੜੀ ਪੂਰੇ ਕਰੀਬ ਮੋਗਾ ਦੇ ਵਿੱਚ ਜਿਹੜੀ ਫਸਲ ਹੈ ਉਹ ਨੁਕਸਾਨੀ ਗਈ ਹੈ?
ਅਮਨ ਜੀ, ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਹਵਾ ਲਗਾਤਾਰ ਵਗ ਰਹੀ ਆ, ਇਹ ਹਵਾ ਨਾਲ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਕਿੰਨਾ ਏਕੜ ਜਿਹੜਾ ਨੁਕਸਾਨ ਹੋਊਗਾ। ਜੇ ਮੈਂ ਪਿੰਡਾਂ ਦੀ ਗੱਲ ਕਰਾਂ, ਜਿਸ ਪਿੰਡ ਵਿੱਚ ਖੜਾ ਤਾਂ ਇਸ ਪਿੰਡ ਦੇ ਵਿੱਚ ਛੋਟਾ ਜਿਹਾ ਪਿੰਡ ਆ, ਇੱਥੇ ਕਾਫੀ ਜਿਹੜੇ ਸੈਂਕੜੇ ਏਕੜ ਦੇ ਕਰੀਬ ਜਿਹੜੀ ਕਣਕ ਦੀ ਫਸਲ ਆ ਉਹ ਵਿਛ ਚੁੱਕੀ ਹੈ। ਜੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕੀਤੀ ਤਾਂ ਜਿੱਥੇ ਕਿਤੇ ਹਵਾ ਜ਼ਿਆਦਾ ਵਗੀ ਆ ਜਾਂ ਜਿੱਥੇ ਬਾਰਿਸ਼ ਜ਼ਿਆਦਾ ਹੋਈ ਆ, ਉੱਥੇ ਭਾਰੀ ਜਿਹੜਾ ਨੁਕਸਾਨ ਆ ਹੋਣ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ। ਜੀ
ਜੀ ਸਰਬਜੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਹੁਣ ਮੁਕਤਸਰ ਦਾ ਰੁਖ ਕਰ ਲੈਂਦੇ ਆ, ਕਿਉਂਕਿ ਤੁਹਾਨੂੰ ਮੁਕਤਸਰ ਦੀ ਤਸਵੀਰ ਵੀ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਖੜੀ ਫਸਲ ਖੇਤਾਂ ਦੇ ਵਿੱਚ ਮੌਸਮ ਦੇ ਕਾਰਨ ਜਿਹੜੀ ਹੈ ਉਹ ਡਿੱਗੀ ਹੋਈ ਹੈ। ਤਾਂ ਮੇਰੇ ਸਹਿਯੋਗੀ ਮੁਕਤਸਰ ਤੋਂ ਕੁਲਦੀਪ ਰੀਨੀ ਜੁੜੇ ਹੋਏ ਨੇ, ਤਾਂ ਦੁਬਾਰਾ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਸੰਪਰਕ ਉਹਨਾਂ ਦੇ ਨਾਲ ਨਹੀਂ ਹੋ ਸਕਿਆ, ਪਰ ਇਹ ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸਾਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਮਾਰ ਪਈ ਹੋਏਗੀ, ਕਿਸਾਨਾਂ ਦੇ ਪਰੇਸ਼ਾਨੀ ਕਿੰਨੀ ਵਧੀ ਹੋਏਗੀ, ਕਿਉਂਕਿ ਜਦੋਂ ਪਤਾ ਹੈ ਕਿ ਜਿਹੜੀ ਫਸਲ ਹੈ ਉਹ ਪੱਕਣ ਦੀ ਕਗਾਰ ਦੇ ਉੱਤੇ ਹੈ, ਇਸ ਦੇ ਨਾਲ ਹੀ ਪਿਛਲਾ ਸਾਰਾ ਜਿਹੜਾ ਖਰਚ ਹੁਣ ਤੱਕ ਇਸ ਫਸਲ ਨੂੰ ਪਾਲਣ ਦੇ ਉੱਤੇ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਹੈ ਉਸ ਦੀ ਭਰਪਾਈ ਹੋਣੀ ਸੀ, ਅਗਲੇ ਖਰਚੇ ਤੇ ਤੁਰਨੇ ਸੀਗੇ ਤੇ ਅਗਲੀ ਫਸਲ ਦੇ ਲਈ ਵੀ ਕਿਸਾਨਾਂ ਨੇ ਇਸੇ ਫਸਲ ਦੇ ਰਾਹੀਂ ਹੀ ਪੈਸੇ ਬਚਾ ਕੇ ਅਗਲੀ ਫਸਲ ਦੀ ਜਿਹੜੀ ਤਿਆਰੀ ਸੀ ਉਹ ਕਰਨੀ ਸੀ। ਪਰ ਜਦੋਂ ਅਜਿਹੀ ਸਥਿਤੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋ ਜਾਵੇ ਤਾਂ ਫਿਰ ਬਹੁਤ ਵੱਡੀ ਦਿੱਕਤ ਦੇ ਵਿੱਚ ਕਿਸਾਨ ਆ ਜਾਂਦੇ ਨੇ। ਤਾਂ ਹਾਲਾਂਕਿ ਮੰਗ ਤਾਂ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਕਿ ਜਦੋਂ ਜਦੋਂ ਵੀ ਕਦੇ ਮੁਸ਼ਕਲ ਦੀ ਘੜੀ ਆਵੇ ਤਾਂ ਉਹਨਾਂ ਦੀ ਸਰਕਾਰ ਉਹਨਾਂ ਦੇ ਨਾਲ ਖੜੀ ਹੋਵੇ, ਉਹਨਾਂ ਦੀ ਬਾਂਹ ਫੜੇ, ਉਹਨਾਂ ਦੇ ਲਈ ਮੁਆਵਜ਼ੇ ਦਾ ਜ਼ਿਕਰ ਕਰੇ ਤੇ ਉਹਨਾਂ ਦੀ ਪਰੇਸ਼ਾਨੀ ਸੁਣੇ। ਪਰ ਹੁਣ ਸਰਕਾਰ ਕਿਸਾਨਾਂ ਦੀ ਕਿੰਨੀ ਬਾਂਹ ਫੜਦੀ ਹੈ, ਕਿੰਨੀ ਪਰੇਸ਼ਾਨੀ ਸੁਣਦੀ ਹੈ, ਕਿੰਨੇ ਮੁਆਵਜ਼ੇ ਦਾ ਐਲਾਨ ਕੀਤਾ ਜਾਂਦਾ ਹੈ, ਇਹ ਭਵਿੱਖ ਦੀ ਗੱਲ ਹੈ, ਸਰਕਾਰ ਦੇ ਅਧਿਕਾਰ ਖੇਤਰ ਦੀ ਗੱਲ ਹੈ। ਪਰ ਜੋ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਇਸ ਤੋਂ ਜ਼ਾਹਰ ਤੌਰ ਦੇ ਉੱਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੋਨੇ ਰੰਗ ਦੀ ਇਹ ਤਸਵੀਰ ਤੁਸੀਂ ਵੇਖੋ ਕਿ ਸੋਨੇ ਰੰਗੀ ਇਹ ਕਣਕ ਜਿਸ ਨੇ ਕਿਸਾਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਰੌਣਕ ਸੀ ਉਹ ਵਧਾਉਣੀ ਸੀ, ਪਰ ਫਿਲਹਾਲ ਇਹ ਨਾਮੋਸ਼ੀ ਦਾ ਕਾਰਨ ਬਣ ਚੁੱਕੀ ਹੈ, ਕਿਉਂਕਿ ਕਿਸਾਨਾਂ ਦੇ ਉੱਤੇ ਮੌਸਮ ਦੀ ਮਾਰ ਪਈ ਹੈ।
ਤਾਂ ਮੇਰੇ ਨਾਲ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ ਸਰਬਜੀਤ ਜੁੜੇ ਨੇ ਫੋਨ ਲਾਈਨ ਦੇ ਉੱਤੇ। ਤਾਂ ਸਰਬਜੀਤ, ਖਾਸ ਤੌਰ ਦੇ ਉੱਤੇ ਫਿਰੋਜ਼ਪੁਰ ਦੇ ਵਿੱਚ ਕੀ ਹਾਲ ਹੈ, ਕਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਹੈ ਬੇਮੌਸਮੀ ਬਾਰਿਸ਼ ਦੇ ਕਾਰਨ?
ਬਿਲਕੁਲ ਅਮਨ, ਵੀ ਕਹਿ ਸਕਦੇ ਹਾਂ ਵੀ ਰਾਤ ਜਿਹੜੀ ਦੇਰ ਰਾਤ ਜਿਹੜੀ ਬਾਰਿਸ਼ ਹੋਈ ਹੈ, ਉਹਨੇ ਕਿਸਾਨਾਂ ਨੂੰ ਜਿਹੜੇ ਕਾਫੀ ਚਿੰਤਾ ਦੇ ਵਿੱਚ ਪਾ ਦਿੱਤਾ, ਕਿਉਂਕਿ ਕਾਫੀ ਜਿਹੜੀਆਂ ਫਸਲਾਂ ਹੈਗੀਆਂ ਉਹ ਵਿਕ ਚੁੱਕੀਆਂ ਨੇ, ਜਿਸ ਕਰਕੇ ਕਾਫੀ ਨੁਕਸਾਨ ਦਾ ਜਿਹੜਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਕਿ ਕਿਸਾਨ ਜਿਹੜਾ ਮਾਯੂਸ ਨਜ਼ਰ ਆ ਰਿਹਾ, ਕਿਉਂਕਿ ਡਬਲ ਮਾਰ ਦਾ ਸਾਹਮਣਾ ਜਿਹੜਾ ਕਿਸਾਨ ਨੂੰ ਕਰਨਾ ਪੈ ਰਿਹਾ। ਇੱਕ ਪਾਸੇ ਤਾਂ ਕੁਦਰਤੀ ਮਾਰ ਜਿਹੜੀ ਪੈਂਦੀ ਦਿਖਾਈ ਦੇ ਰਹੀ ਆ, ਦੂਜੇ ਪਾਸੇ ਕੋਈ ਵੀ ਸਰਕਾਰਾਂ ਜਿਹੜੀਆਂ ਸੈਂਟਰ ਸਰਕਾਰਾਂ ਨੇ ਉਹ ਕਿਸਾਨ ਦਾ ਪੱਲਾ ਜਾਂ ਪੰਜਾਬ ਸਰਕਾਰ ਆ ਕਿਸਾਨ ਦਾ ਪੱਲਾ ਜਿਹੜਾ ਫੜਨ ਨੂੰ ਤਿਆਰ ਨਜ਼ਰ ਨਹੀਂ ਪੈ ਰਹੀਆਂ, ਜਿਸ ਕਰਕੇ ਵਧੀਆ ਜਿਹੜੀਆਂ ਨੁਕਸਾਨ ਜਿਹੜਾ ਉਹ ਜਤਾਇਆ ਜਾਂਦਾ ਵੀ ਕਿਸਾਨ ਨੂੰ ਜਿਹੜਾ ਹਮੇਸ਼ਾ ਹੀ ਡਬਲ ਜਿਹੜੀ ਮਾਰ ਪੈਂਦੀ ਹੈ ਤੇ ਉਹਦੀ ਭਰਪਾਈ ਜਿਹੜੀ ਕੌਣ ਕਰੇਗਾ। ਹੁਣ ਵੀ ਜਿਹੜੀ ਬਾਰਿਸ਼ ਹੋਣ ਕਰਕੇ ਜਿਹੜੀਆਂ ਹਵਾਵਾਂ ਤੇਜ਼ ਚੱਲਣ ਕਰਕੇ ਜਿਹੜੀ ਫਸਲਾਂ ਵਿਛੀਆਂ ਨੇ ਉਹਦਾ ਵੀ ਘਟਣ ਦੀ ਜਿਹੜਾ ਵੀ ਦੱਸਿਆ ਜਾ ਰਿਹਾ ਵੀ ਝਾੜ ਇਹਦਾ ਘਟੇਗਾ, ਜਿਹਦਾ ਖਮਿਆਜਾ ਜਿਹੜਾ ਉਹ ਕਿਸਾਨਾਂ ਨੂੰ ਹੀ ਜਿਹੜਾ ਭੁਗਤਣਾ ਪਵੇਗਾ। ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਮਤਲਬ ਬਣੇ ਹੋਏ ਨੇ, ਕਿਉਂਕਿ ਮੌਸਮ ਹਜੇ ਵੀ ਖਰਾਬ ਜਿਹੜਾ ਚੱਲਦਾ ਪਿਆ ਤੇ ਬਾਰਿਸ਼ ਜਿਹੜੀ ਆ ਹੋਣ ਦੀ ਜਿਹੜੀ ਆ ਵੀ ਉਹ ਦੱਸੀ ਜਾ ਰਹੀ ਆ ਵੀ ਬਾਰਿਸ਼ ਇੱਕ ਅੱਧੇ ਦਿਨ ਜਿਹੜੀ ਹੋਰ ਵੀ ਜਿਹੜੀ ਹੋਵੇਗੀ। ਜੇ ਅਗਰ ਬਾਰਿਸ਼ ਹੋਰ ਹੁੰਦੀ ਆ, ਕਿਉਂਕਿ ਦਾਣਾ ਜਿਹੜਾ ਹੈਗਾ ਫਸਲ ਉਹ ਕਾਲਾ ਹੋ ਜਾਏਗਾ ਤੇ ਜਿਸ ਕਰਕੇ ਫਸਲ ਦਾ ਪੂਰੇ ਦਾ ਪੂਰਾ ਜਿਹੜਾ ਨੁਕਸਾਨ ਜਿਹੜਾ ਉਹ ਕਿਸਾਨਾਂ ਨੂੰ ਝੇਲਣਾ ਪਵੇਗਾ। ਤੇ ਅਗਰ ਬਾਰਿਸ਼ ਹੋਰ ਹੋ ਜਾਂਦੀ ਆ ਤੇ ਵੱਡਾ ਨੁਕਸਾਨ ਜੇ ਕਹਿ ਸਕਦੇ ਆ ਵੀ ਹਜ਼ਾਰਾਂ ਜਿਹੜੀ ਏਕੜ ਜਿਹੜੀ ਆ ਫਸਲ ਆ ਉਹ ਪ੍ਰਭਾਵਿਤ ਜਿਹੜੀ ਆ ਹੁੰਦੀ ਉਹ ਦਿਖਾਈ ਦੇਗੀ। ਵੀ ਜੋ ਇਸ ਟਾਈਮ ਫਿਰੋਜ਼ਪੁਰ ਵਿੱਚ ਵੀ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਮੌਸਮ ਦੀ ਮਾਰ ਕਰਕੇ ਜਿਹੜੇ ਕਿਸਾਨਾਂ ਨੂੰ ਜਿਹੜੀ ਆ ਵੱਡੀ ਮਾਰ ਜਿਹੜੀ ਆ ਉਹ ਝੇਲਣੀ ਪੈ ਰਹੀ ਆ। ਜੀ ਅਮਨ।
ਜੀ ਸਰਬਜੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਸੋ ਜਿਸ ਤਰੀਕੇ ਦੇ ਨਾਲ ਸਰਬਜੀਤ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸਾਨਾਂ ਦੇ ਉੱਤੇ ਦੋਹਰੀ ਮਾਰ ਪਈ ਹੈ।
ਮਨੀ ਠਾਕੁਰ 2022 ਦੇ ਵਿੱਚ ਆਮ ਆਦਮੀ ਪਾਰਟੀ।
ਸਵੇਰ ਦਾ ਹੀ ਆਹ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ। ਜੇ ਹੋਰ ਹੁੰਦੀ ਤੇ ਤਾਂ ਬੇੜਾ ਗਰਕ ਹੋ ਜਾਣਾ।
ਰਾਤ ਦਾ ਕੀ ਨੁਕਸਾਨ ਹੋਇਆ?
ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ, ਕਣਕ ਨੂੰ ਬਹੁਤ ਜ਼ਿਆਦਾ ਹੋਇਆ। ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਕਾ ਨਿੱਕਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।
ਮੀਂਹ ਪਿਆ ਤਕਰੀਬਨ 12-1 ਵਜੇ, ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ, ਜੋ ਕਿ ਫਸਲਾਂ ਲਗਭਗ ਪੱਕਣ ਦੀ ਕਤਾਰ ਤੇ ਸੀ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ?
ਇਸ ਵੇਲੇ ਵੀ ਸੇਮ ਹੀ ਹਾਲਾਤ ਨੇ ਰਾਤ ਵਾਲੇ, ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਤਾਂ ਕਿਸਾਨ ਇਸ ਵਕਤ ਮੁਸ਼ਕਿਲ ਦੇ ਵਿੱਚ ਨੇ, ਮੌਸਮ ਨੇ ਮੁਸ਼ਕਿਲ ਵਧਾ ਦਿੱਤੀ ਹੈ। ਤਾਂ ਮੇਰੇ ਸਹਿਯੋਗੀ ਕੁਲਦੀਪ ਰੇਨੀ ਜੁੜੇ ਨੇ ਮੇਰੇ ਨਾਲ, ਤਾਂ ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਤਾਂ ਕੁਲਦੀਪ, ਫਿਲਹਾਲ ਖਾਸ ਤੌਰ ਦੇ ਉੱਤੇ ਕਿੰਨਾ ਕੁ ਨੁਕਸਾਨ ਕਿਸਾਨਾਂ ਦਾ ਹੋਇਆ ਹੈ ਤੇ ਮੌਸਮ ਨੇ ਕਿੰਨੀ ਕੁ ਮਾਰ ਪਾਈ ਹੈ?
ਬਿਲਕੁਲ ਜੀ, ਕਾਫੀ ਜਿਹੜਾ ਹੈਗਾ ਨੁਕਸਾਨ ਆਖਿਆ ਜਾ ਰਿਹਾ, ਕਿਉਂਕਿ ਗਿੱਦੜਬਾਹਾ ਤੇ ਮਲੋਟ ਖੇਤਰ ਦੇ ਵਿੱਚ ਜਿਹੜਾ ਹੈਗਾ, ਜੇਕਰ ਅਸੀਂ ਮੁਕਤਸਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇਹਨਾਂ ਦੋਵਾਂ ਖੇਤਰਾਂ ਦੇ ਵਿੱਚ ਕਾਫੀ ਨੁਕਸਾਨ ਹੈ। ਤੇਜ਼ ਹਵਾਵਾਂ ਤੇ ਬਾਰਿਸ਼ ਨੇ ਜਿੱਥੇ ਜਿਹੜੀ ਕਣਕ ਦੀ ਫਸਲ ਹੈਗੀ ਹੈ, ਕਿਉਂਕਿ ਵਿਸਾਖੀ ਨੇੜੇ ਹੈ, ਤਾਂ ਆਮ ਤੌਰ ਤੇ ਇਹ ਧਾਰਨਾ ਕਿ ਵਿਸਾਖੀ ਦੇ ਨੇੜੇ ਜਿਹੜੀ ਆ ਉਹ ਕਟਾਈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਬੇਸ਼ੱਕ ਹੁਣ ਮੌਸਮ ਕਰਕੇ 2-4 ਦਿਨ, ਜਦ ਅਸੀਂ ਕਹਿ ਦਈਏ ਕਿ ਇੱਕ ਹਫ਼ਤਾ ਕਟਾਈ ਲੇਟ ਹੁੰਦੀ ਹੈ, ਪਰ ਫਸਲ ਬਿਲਕੁਲ ਪੱਕ ਕੇ ਜਿਹੜੀ ਆ ਉਹ ਨੇੜੇ ਆ ਤਿਆਰ ਦਾ ਜਿਹੜੀ। ਪਰ ਮਸਲਾ ਇਹ ਹੈਗਾ ਕਿ ਹੁਣ ਜਿਹੜੀ ਤੇਜ਼ ਬਾਰਿਸ਼ ਚੱਲੀ ਆ ਔਰ ਨਾਲ ਹੀ ਹਵਾਵਾਂ ਜਿਹੜੀਆਂ ਬਹੁਤ ਤੇਜ਼ ਸੀਗੀਆਂ, ਜਿਹਦੇ ਕਰਕੇ ਫਸਲ ਜਿਹੜੀ ਆ ਉਹ ਵਿਛ ਗਈ ਆ। ਬਹੁਤ ਥੋੜਾ ਦਾਣਾ ਇੱਕ ਤਾਂ ਇਹਦੇ ਚੋਂ ਨਿਕਲੇਗਾ ਔਰ ਦੂਸਰੀ ਗੱਲ ਕਿ ਇਹਦੀ ਕਟਾਈ ਬਹੁਤ ਔਖੀ ਹੋਏਗੀ ਔਰ ਬਹੁਤ ਦਾਣਾ ਜਿਹੜਾ ਹਜੇ ਅੱਧ ਵਿਚਕਾਰ ਸੀਗਾ ਉਹ ਜਿਹੜਾ ਖਰਾਬ ਹੋ ਜਾਏਗਾ, ਜਿਹਦੇ ਕਰਕੇ ਅਸੀਂ ਦੇਖ ਸਕਦੇ ਹਾਂ ਕਿ ਵੱਡਾ ਨੁਕਸਾਨ ਜਿਹੜਾ ਉਹ ਹੋਇਆ। ਗਿੱਦੜਬਾਹਾ ਔਰ ਮਲੋਟ ਦੇ ਨਾਲ ਵਾਲਾ ਜਿਹੜਾ ਏਰੀਆ, ਉੱਥੇ ਨੁਕਸਾਨ ਜਿਹੜਾ ਉਹ ਕਾਫੀ ਦੱਸਿਆ ਜਾ ਰਿਹਾ। ਹਾਲਾਂਕਿ ਮੁਕਤਸਰ ਦੇ ਕੁਝ ਖੇਤਰ 'ਚ ਇਸ ਗੱਲ ਤੋਂ ਬਚਾਅ ਰਿਹਾ, ਮਲੋਟ ਦੇ ਨਾਲ ਦੇ ਪਿੰਡਾਂ ਦੇ ਵਿੱਚ ਕਿਤੇ ਥੋੜੀ ਬਹੁਤੀ ਜਿਹੜੀ ਆ ਉਹ ਗੜੇਮਾਰੀ ਦੀ ਜਿਹੜੀ ਹੁਣ ਤੱਕ ਜਿਹੜੀ ਆ ਉਹ ਸੂਚਨਾ ਸਾਡੇ ਕੋਲੇ ਆ ਰਹੀ ਆ, ਬਟ ਹਜੇ ਗੜੇਮਾਰੀ ਜਿਹੜੀ ਆ ਉਹ ਗਿੱਦੜਬਾਹਾ ਤੇ ਮੁਕਤਸਰ ਵਾਲੇ ਖੇਤਰ ਦੇ ਵਿੱਚ ਨਹੀਂ ਹੈ, ਪਰ ਤੇਜ਼ ਹਵਾਵਾਂ ਨੇ ਫਸਲ ਜ਼ਰੂਰ ਜਿਹੜੀ ਆ ਉਹ ਧਰਤੀ ਤੇ ਵਿਛਾ ਦਿੱਤੀ ਆ। ਅਸੀਂ ਕਹਿ ਸਕਦੇ ਕਿ ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਕਣਕ ਦੀ ਇਸ ਵਾਰ ਧਰਤੀ ਤੇ ਵਿਛੀ ਜਿਹੜੀ ਆ ਐਨ ਪੱਕਣ ਦੇ ਮੌਕੇ ਦੇ ਉੱਤੇ ਹੈ।
ਜੀ ਕੁਲਦੀਪ, ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਨਾਲ ਤੁਹਾਡੀ ਗੱਲ ਹੋਈ ਹੋਏਗੀ, ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੀ ਮੰਗ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਸਰਕਾਰ ਦੇ ਅੱਗੇ?
ਬਿਲਕੁਲ ਜੀ, ਕਿਉਂਕਿ ਲਾਸਟ ਤੋਂ ਅਸੀਂ ਪਿਛਲੇ ਸਾਲ ਤੋਂ ਦੇਖੀਏ ਤਾਂ ਫਰੀਦਕੋਟ ਦੇ ਕੁਝ ਖੇਤਰ ਦੇ ਵਿੱਚ ਅਜਿਹਾ ਹੋਇਆ ਸੀਗਾ, ਤਾਂ ਕਿਸਾਨ ਪਹਿਲਾਂ ਹੀ ਇਹ ਗੱਲ ਕਹਿ ਰਹੇ ਕਿ ਉਹਦਾ ਮੁਆਵਜ਼ਾ ਜਿਹੜਾ ਹਜੇ ਕੁਛ ਦਾ ਰਹਿੰਦਾ ਤੇ ਜਿੰਨਾ ਕੁ ਮਿਲਿਆ ਸੀ ਉਹ ਬਹੁਤ ਔਖਾ ਮਿਲਿਆ ਸੀ, ਤੇ ਇਹ ਫਸਲ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਕਿਸਾਨ ਮੰਗ ਕਰ ਰਹੇ ਨੇ, ਕਿਉਂਕਿ ਫਸਲ ਜਿਹੜੀ ਧਰਤੀ ਤੇ ਵਿਛ ਗਈ ਫਸਲ ਤਾਂ ਕਿਸਾਨਾਂ ਦੇ ਅਨੁਸਾਰ ਉਹਦੇ ਵਿੱਚੋਂ ਕਰੀਬ ਕਰੀਬ ਜਿਹੜੀ 70% ਫਸਲ ਆ ਜਿਹੜੀ ਉਹ ਖਰਾਬ ਹੀ ਹੋਏਗੀ। ਜੇ ਕੋਈ ਹੱਥ ਨਾਲ ਵਢਾਈ 'ਚ ਥੋੜਾ ਬਹੁਤ ਦਾਣਾ ਨਿਕਲਿਆ ਹੋਵੇ ਤਾਂ ਉਹਨਾਂ ਦੇ ਆ, ਬਟ 70% ਫਸਲ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਇਸ ਲਈ ਉਹ ਮੁਆਵਜ਼ੇ ਦੀ ਜਿਹੜੀ ਮੰਗ ਆ ਉਹ ਸਰਕਾਰ ਤੋਂ ਕਰ ਰਹੇ ਆ।
ਕੁਲਦੀਪ, ਮੁਆਵਜ਼ੇ ਦਾ ਜ਼ਿਕਰ ਤਾਂ ਲਾਜ਼ਮੀ ਹੈ, ਪਰ ਦੂਜੀ ਗੱਲ ਜਦੋਂ ਇਹ ਫਸਲ, ਕਿਉਂਕਿ ਜਿਹੜੀ ਰਹਿੰਦੀ ਫਸਲ ਹੈ ਜੇਕਰ ਉਹਨਾਂ ਨੂੰ ਮੰਡੀ ਦੇ ਵਿੱਚ ਲਿਜਾਇਆ ਜਾਏਗਾ, ਨੁਕਸਾਨੀ ਹੋਈ ਫਸਲ ਜਦੋਂ ਤੈਅ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰਦੀ ਤਾਂ ਕਿਸਾਨਾਂ ਦੇ ਵੱਲੋਂ ਫਿਰ ਕਿਵੇਂ ਇਸ ਨੂੰ ਮੰਡੀ ਤੱਕ ਵੇਚਿਆ ਜਾਏਗਾ? ਕੀ ਇਸ ਦੇ ਲਈ ਵੀ ਕੁਝ ਰਾਹਤ ਦੀ ਜਿਹੜੀ ਹੈ ਕਿਸਾਨ ਮੰਗ ਕਰ ਰਹੇ ਨੇ ਕਿ ਮਾਪਦੰਡਾਂ ਦੇ ਵਿੱਚ ਰਾਹਤ ਦਿੱਤੀ ਜਾਵੇ?
ਬਿਲਕੁਲ ਜੀ ਬਿਲਕੁਲ, ਕਿਉਂਕਿ ਜਿਹੜੀ ਫਸਲ ਅਸੀਂ 30% ਗਿਣਦੇ ਹੈਗੇ ਆ, ਉਹਦੇ ਚੋਂ ਵੀ ਜਿਹੜਾ ਧਰਤੀ ਤੇ ਵਿਛੀ ਫਸਲ ਦਾ ਦਾਣਾ ਜਿਹੜਾ ਉਹ ਕਾਲਾ ਹੋ ਜਾਏਗਾ, ਜਿਹਨੂੰ ਕਿਸਾਨੀ ਭਾਸ਼ਾ ਦੇ ਵਿੱਚ ਕਹਿੰਦੇ ਨੇ ਕਿ ਕਾਲੇ ਦਾਣੇ ਹੋਣਗੇ। ਤਾਂ ਕਾਲੇ ਦਾਣਿਆਂ ਨੂੰ ਆਮ ਤੌਰ ਤੇ ਜਿਹੜਾ ਹੈਗਾ, ਕਿਉਂਕਿ ਵੱਡੀਆਂ ਏਜੰਸੀਆਂ ਜਿਹੜੀਆਂ ਉਹ ਖਰੀਦ ਹੀ ਨਹੀਂ ਕਰਦੀਆਂ ਤੇ ਉਹਨਾਂ ਮਾਪਦੰਡਾਂ ਤੇ ਪੂਰੇ ਨਹੀਂ ਉਤਰਦੇ, ਸੋ ਉਹਦੇ ਵਿੱਚ ਵੀ ਥੋੜੀ ਰਾਹਤ ਦੀ ਇਹ ਮੰਗ ਕਰ ਰਹੇ ਨੇ, ਕਿਉਂਕਿ ਉਹ ਵੈਸੇ ਤਾਂ ਜੇ ਅਸੀਂ ਦੇਖੀਏ ਤਾਂ 30% ਫਸਲ ਵੀ ਅਸੀਂ ਜੇ ਮੰਨੀਏ ਤਾਂ ਉਹ ਕਾਲੇ ਦਾਣੇ ਕਰਕੇ ਖਰਾਬ ਹੀ ਮੰਨੀ ਜਾਏਗੀ। ਬਟ ਇਹ ਕਿਸਾਨ ਮੰਗ ਕਰ ਰਹੇ ਨੇ ਕਿਤੇ ਜੇ ਮਾਪਦੰਡਾਂ 'ਚ ਥੋੜੀ ਉਹ ਹੋ ਜੇ ਤਾਂ ਉਹ ਫਸਲ ਜਿਹੜੀ ਹੈ ਇਹਨਾਂ ਦੀ ਉਹ ਵਿਕ ਸਕਦੀ ਹੈ ਮੰਡੀ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਕੁਲਦੀਪ ਤਮਾਮ ਜਾਣਕਾਰੀ ਦੇ ਲਈ। ਤਾਂ ਇਸ ਵਕਤ ਕਿਸਾਨ ਪਰੇਸ਼ਾਨੀ ਦੇ ਵਿੱਚ ਨੇ, ਮੁਸ਼ਕਿਲ ਦੇ ਵਿੱਚ ਨੇ। ਅੰਨਦਾਤੇ ਦੇ ਉੱਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਮਾਰ ਪਈ ਹੈ ਤੇ ਹੁਣ ਮੌਸਮ ਨੇ ਜਦੋਂ ਆਪਣਾ ਮਿਜਾਜ਼ ਬਦਲ ਲਿਆ ਤਾਂ ਚਿਹਰੇ ਕਿਸਾਨਾਂ ਦੇ ਵੀ ਬਦਲ ਚੁੱਕੇ ਨੇ। ਮੁਰਝਾਇਆ ਹੋਇਆ ਪੰਜਾਬ ਦਾ ਕਿਸਾਨ ਨਜ਼ਰ ਆ ਰਿਹਾ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ, ਕਿਉਂਕਿ ਵਿਵਾਦਾਂ ਦੇ ਵਿੱਚ ਵਿਧਾਇਕ ਹੈ। ਜੀ ਹਾਂ, ਡਰੱਗ ਤਸਕਰ ਮਨੀ ਠਾਕੁਰ ਦੇ ਨਾਲ ਸਬੰਧਾਂ ਤੇ ਸ਼ੀਤਲ ਅੰਗੁਰਾਲ ਦੀ ਸਫਾਈ ਸਾਹਮਣੇ ਆਈ ਹੈ। ਕਿਹਾ ਕਿ ਮਨੀ ਠਾਕੁਰ ਨੇ ਸਾਲ 2022 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਅਜਿਹਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਮੰਤਰੀ ਗਗਨ ਅਨਮੋਲ ਤੇ ਵਿਧਾਇਕ ਰਮਨ ਅਰੋੜਾ ਦੇ ਨਾਲ ਫੋਟੋਆਂ ਵੀ ਜਨਤਕ ਕੀਤੀਆਂ ਨੇ। ਆਪ ਆਗੂਆਂ ਦੀ ਸਰਪ੍ਰਸਤੀ ਦੇ ਵਿੱਚ ਨਸ਼ਾ ਰੈਕਟ ਚੱਲਣ ਦੇ ਦੋਸ਼ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਵਿਵਾਦਾਂ ਦੇ ਵਿੱਚ ਵਿਧਾਇਕ ਆਏ, ਖਾਸ ਤੌਰ ਦੇ ਉੱਤੇ ਸਵਾਲ ਜਿਹੜੇ ਨੇ ਸ਼ੀਤਲ ਅੰਗੁਰਾਲ ਦੇ ਉੱਤੇ ਉੱਠੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਅਲਵਿਦਾ ਇਹਨਾਂ ਦੇ ਵੱਲੋਂ ਕਿਹਾ ਗਿਆ, ਬੀਜੇਪੀ ਦਾ ਪੱਲਾ ਫੜਿਆ ਗਿਆ। ਉਸ ਤੋਂ ਬਾਅਦ ਸਵਾਲ ਸ਼ੀਤਲ ਅੰਗੁਰਾਲ ਦੇ ਉੱਤੇ ਉੱਠਣੇ ਲਗਾਤਾਰ ਸ਼ੁਰੂ ਹੋ ਚੁੱਕੇ ਨੇ।
ਮਨੀ ਠਾਕੁਰ 2022 ਦੇ